ਜੀ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mji Raju. ਅੱਜ ਤੁਹਾਨੂੰ ਲੈ ਕੇ ਆ ਰਿਹਾ ਨਵੇਂ ਬਲੌਗ ਦੇ ਨਾਲ। ਅੱਜ ਤੁਹਾਨੂੰ ਦੁਸਹਿਰਾ ਗਰਾਉਂਡ ਦਿਖਾਵਾਂਗੇ ਬਲੌਗ ਦੇ ਵਿੱਚ। ਆਜੋ ਚੱਲੀਏ ਦੁਸਹਿਰਾ ਗਰਾਉਂਡ। ਮਾਰੇ ਗੱਡੀਆਂ ਪਈਆਂ, ਸਪਾਈਡਰਮੈਨ ਪਏ। ਦੱਸ ਕੀ ਲੈਣਾ? ਨਾਥ, ਰਾਵਣ, ਕੁੰਭਕਰਨ ਦੇ ਤਿੰਨੇ ਪੁਤਲੇ ਇੱਥੇ ਲਗਾਏ ਸੀ ਤੇ ਕੱਲ੍ਹ ਇਹਨਾਂ ਦਾ ਦੇਹਾਂਤ ਕੀਤਾ ਗਿਆ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਤੁਸੀਂ ਦੇਖ ਲਓ ਸਾਹਮਣੇ ਜਿਹੜਾ ਹੁਸ਼ਿਆਰਪੁਰ ਦਾ, ਜਿਹੜਾ ਕਿ ਏਸ਼ੀਆ ਦਾ ਦੂਜੇ ਨੰਬਰ ਤੇ ਦੁਸਹਿਰਾ, ਉਹ ਸਾਹਮਣੇ ਲੱਗਦਾ। ਤੇ ਬਾਕੀ ਤੁਹਾਨੂੰ ਇੱਥੇ ਭਾਰਤ ਮਿਲਾਪ ਵੀ ਹੋਣਾ, ਉਹ ਵੀ ਦਿਖਾਵਾਂਗੇ ਤੁਹਾਨੂੰ। ਇਹ ਕਿੰਨੇ ਦਾ?
ਤੇ ਆਹ ਵਾਲੇ?
100-100 ਦੇ ਆ।
ਤੁਹਾਡੇ ਕੋਲ ਸੈਮਸੰਗ ਦੇ।
ਆਹ ਦੇਖੋ, 30-30 ਰੁਪਏ ਦੀ ਸੇਲ, 30-40 ਰੁਪਏ ਦੀ ਸੇਲ। ਭਾਂਡਿਆਂ ਦੀ ਸੇਲ ਕਹਿੰਦੇ 30-30 ਰੁਪਏ ਦੀ, 30, 40, 100 ਰੁਪਏ ਦੀ, ਅਲੱਗ-ਅਲੱਗ ਤਰ੍ਹਾਂ ਦੇ ਭਾਂਡੇ ਕਹਿੰਦੇ ਮਿਲਣਦੇ ਆ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਅੰਦਰ ਜਾ ਕੇ। ਆਹ ਦੇਖੋ 100 ਰੁਪਏ ਦੇ, ਇਹ ਵੀ 100 ਰੁਪਏ ਦਾ, 100 ਦਾ, 150 ਦੇ ਯਾਰ, 150 ਦੇ ਉਹ ਆ, 40 ਦੇ, 40, 40, ਉਹ 30, 30 ਅੱਗੇ ਆ। ਇਹ ਮਹਿੰਗਾ ਸਮਾਨ। ਆਹ ਦੇਖੋ ਜੀ, ਹੁਸ਼ਿਆਰਪੁਰ ਦੀਆਂ ਰੌਣਕਾਂ ਮੇਲੇ ਦੀਆਂ ਤੁਹਾਡੇ ਸਾਹਮਣੇ ਲੱਗੀਆਂ ਪਈਆਂ, ਦੇਖੋ।
ਜਿਹੜੀ ਆ ਕੱਲ੍ਹ ਬਾਰਿਸ਼ ਹੋ ਗਈ ਸੀ ਨਾ, ਉਹਦੇ ਕਰਕੇ ਕਹਿੰਦੇ ਚੰਡੋਲ ਚੰਡੂਲ ਕਹਿੰਦੇ ਰੋਕੇ ਪਏ ਆ ਤੇ ਬਾਕੀ ਇੱਧਰ ਚੱਲਣ ਦੇ ਆ ਤੇ ਬਾਕੀ ਜਿਹੜੇ ਦੋ ਤਾਂ ਕਹਿੰਦੇ ਰੋਕੇ ਹੋਏ ਆ। ਆਹ ਦੇਖੋ, ਦੁਸਹਿਰੇ ਵਿੱਚ ਊਂਟ ਦੀ ਸਵਾਰੀ ਵੀ ਦੇਖਣ ਨੂੰ ਮਿਲ ਰਹੀ ਹੈ ਸਾਨੂੰ। ਆਹ ਦੇਖੋ ਜੀ, ਕੁਛ ਹੀ ਦੇਰ ਚ ਚੱਲਣ ਲੱਗੀ। ਨਿਆਣੇ ਆਪਣੇ ਇੰਜੋਏ ਕਰਦੇ ਹੋਏ, ਪੰਘੂੜੇ ਲੈਂਦੇ ਹੋਏ ਦੇਖੋ। ਸਾਹਮਣੇ ਤੇ ਨਾਲ ਹੀ ਇੱਧਰ ਸਵਿਮਿੰਗ ਪੂਲ ਆ। ਦੇਖੋ, ਉੱਧਰ ਸਵਿਮਿੰਗ ਪੂਲ 'ਚ ਨਿਆਣੇ ਇੰਜੋਏ ਕਰਦੇ ਹੋਏ ਆਪਣੀ ਕਿਸ਼ਤੀ ਵਿੱਚ, ਤੁਸੀਂ ਸਾਹਮਣੇ ਦੇਖ ਸਕਦੇ ਹੋ। ਆ ਨਿਆਣਿਆਂ ਦੇ ਰੇਲ ਗੱਡੀ ਦੇਖੋ, ਸਾਹਮਣੇ ਘੁੰਮਣ ਡਈ ਆ। ਨਿਆਣੇ ਆਪਣੇ ਇੰਜੋਏ ਕਰਨ ਲਈ ਤੇ ਨਿਆਣਿਆਂ ਲਈ ਵੀ ਪੰਘੂੜੇ ਆ ਤੇ ਆ ਸਾਹਮਣੇ ਵੱਡਾ ਵੀ ਪੰਘੂੜਾ ਲਗਾਇਆ ਗਿਆ ਹੈ ਨਿਆਣਿਆਂ ਦੇ ਲਈ। ਆ ਸਿੰਗਲ ਸਿੰਗਲ ਗੱਡੀ ਵੀ ਆ ਦੇਖੋ। ਤੇ ਨਾਲ ਹੀ ਆ ਹੈਗੇ ਆ ਪੰਘੂੜੇ ਨਿਆਣਿਆਂ ਦੇ ਲਈ। ਭੂਤ ਬੰਗਲਾ ਵੀ ਆ ਸਾਹਮਣੇ ਦੇਖੋ। ਤੇ ਇੱਧਰ ਨਾਲ ਵੀ ਨਿਆਣੇ।
तैयार हो। चालू कराने वाले, चालू कराने वाले, चालू कराने वाले, टिकट दो।
ਰਾਜਸਥਾਨੀ ਭੋਜਪੁਰੀ ਤੇ ਗੋਲਾ ਐਂਡ ਸਕਾਈ। ਆਹ ਦੇਖੋ, ਸਾਰੀਆਂ ਜੁੱਤੀਆਂ ਕਹਿੰਦੇ 150 ਰੁਪਏ ਦੀਆਂ ਤੇ ਬੱਚੇ ਦੇ ਸੈਂਡਲ ਵੀ ਕਹਿੰਦੇ ਸਸਤੀਆਂ ਰੇਟ। ਤੁਸੀਂ ਦੇਖ ਸਕਦੇ ਆ ਅਲੱਗ-ਅਲੱਗ ਵੈਰਾਈਟੀਆਂ। ਅਲੱਗ-ਅਲੱਗ ਤਰ੍ਹਾਂ ਦਾ ਦੇਖੋ ਅਚਾਰ ਵੀ ਮਿਲਣ ਡਿਆ ਮੇਲੇ ਤੇ। ਤੁਸੀਂ ਦੇਖ ਸਕਦੇ ਹੋ ਕਿ ਅਲੱਗ-ਅਲੱਗ ਤਰ੍ਹਾਂ ਦਾ ਅਚਾਰ ਸਾਰੇ ਪਾਸੇ। ਡੋਲ ਕਹਿੰਦੇ ਚਲਾ ਦਿੱਤਾ ਗਿਆ। ਤੇ ਬਾਕੀ ਤੁਸੀਂ ਇੱਧਰ ਦੇਖਦੇ ਹੋ, ਨਿਸ਼ਾਨਾਬਾਜ਼ੀ ਵੀ ਹੋਣ ਡਈ ਆ।
ਬੈਗ ਦੇਖੋ, ਅਲੱਗ-ਅਲੱਗ ਤਰ੍ਹਾਂ ਦੇ ਇੱਥੇ ਮਿਲਣੇ ਆ ਦੁਕਾਨ ਤੇ। ਬਾਕੀ ਆ ਦੂਸਰੀ ਸਾਈਡ ਜਿਹੜੇ ਕਿ ਉਹ ਬੱਚੇ ਦੀਆਂ ਟੋਪੀਆਂ ਉਹਦੇ ਉੱਤੇ। American sweet corner.
चालू कराने वाली। चालू करा, चालू करा।
120 ਦੇ ਕਹਿੰਦੇ ਛੇ ਕੱਪ। ਆਹ ਦੇਖੋ, ਦੁਸਹਿਰਾ ਗਰਾਊਂਡ ਦੇ ਬਾਹਰ ਹੈ। ਦੇਖੋ ਰਸ਼ ਕਿਸ ਤਰ੍ਹਾਂ ਹਾਲੇ ਵੀ ਆ, ਪੂਰਾ ਰਸ਼ ਪਿਆ ਹੈ। ਕੀ?
ਉਹ ਤਾਂ ਉੱਦਾਂ ਹੀ ਹੁੰਦੇ, ਖਰਾਬ ਹੋ ਜਾਂਦੇ ਬਾਅਦ ਚੋਂ। ਲੈ ਲਾ ਲੈਣੇ ਤਾਂ ਮੈਨੂੰ ਕੀ ਆ, ਉੱਦਾਂ ਹੀ ਹੁੰਦੇ।
ਜਿਹੜਾ ਤੁਹਾਨੂੰ ਭਾਰਤ ਮਿਲਾਪ ਦਿਖਾਣਾ ਸੀ, ਉਹ ਮਤਲਬ ਦਿਖਾ ਨਹੀਂ ਹੋਇਆ, ਕਿਉਂਕਿ ਮੇਰੀ ਘਰ ਵਾਲੀ ਨੇ ਜ਼ਿਆਦਾ ਘਰ ਜਾਣ ਦੀ ਕਾਹਲੀ ਪੈ ਗਈ ਸੀ।
ਇੱਥੇ ਤੁਹਾਡੇ ਸਾਹਮਣੇ ਭਾਰਤ ਮਿਲਾਪ ਹੋਣਾ ਦੇਖੋ।
ਤੇ ਕੋਈ ਨਹੀਂ, ਮਿਲਦੇ ਆ ਤੁਹਾਨੂੰ ਨਵੇਂ ਬਲੌਗ ਦੇ ਨਾਲ।
ਸਵਾਰੀ ਇੱਥੇ ਆਉਣੀ ਕਹਿੰਦੇ
ਕੱਲ੍ਹ ਨੂੰ ਆਪਾਂ ਫਿਰ ਦੁਸਹਿਰਾ ਗਰਾਊਂਡ ਜਾਣਾ, ਜਿਹੜਾ ਰਾਤ ਹੋਣਾ, ਤੁਹਾਨੂੰ ਉੱਤੇ ਬਲੌਗ ਦਿਖਾਵਾਂਗੇ ਕੱਲ੍ਹ ਨੂੰ ਜਿਹੜਾ ਹੋਣਾ।
ਗਰਾਊਂਡ ਦੇ ਵਿੱਚ ਅੰਦਰ ਆਉਣ ਦੀ ਖੇਚਲ ਕਿਉਂਕਿ ਗਰਾਊਂਡ ਦੇ ਵਿੱਚ ਜੋ ਸਹਾਰਨਪੁਰ, ਬਟਾਲਾ ਤੋਂ ਆਤਿਸ਼।
ਠੀਕ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।